ਇੱਕ ਹੋਰ ਨਵੀਂ ਵਿਆਹੀ ਕੁੜੀ ਦੇ ਉੱਪਰ ਸਹੁਰੇ ਪਰਿਵਾਰ ਦੇ ਵੱਲੋਂ ਨਾ ਸਿਰਫ ਤਸ਼ੱਦਦ ਕੀਤਾ ਗਿਆ, ਸਗੋਂ ਉਸ ਨੂੰ ਬੇਰਹਿਮੀ ਦੇ ਨਾਲ ਖਤਮ ਕਰ ਦਿੱਤਾ ਗਿਆ। ਨਵੀਂ ਵਿਆਹੀ ਕੁੜੀ, ਚੂੜੇ ਵਾਲੀ ਕੁੜੀ ਨੂੰ ਉਸ ਦੇ ਸਹੁਰੇ ਪਰਿਵਾਰ ਨੇ ਗਲ ਘੋਟ ਕੇ ਖਤਮ ਕਰ ਦਿੱਤਾ ਹੈ, ਜਿਸ ਦੇ ਵਿੱਚ ਇਸ ਕੁੜੀ ਦਾ ਪਤੀ ਸ਼ਾਮਿਲ ਹੈ, ਉਸ ਦੀ ਸੱਸ, ਸਹੁਰਾ ਅਤੇ ਕੁਆਰੀ ਨਨਾਣ ਵੀ ਸ਼ਾਮਿਲ ਹੈ। ਸਾਰੇ ਟੱਬਰ ਨੇ ਮਿਲ ਕੇ ਨਵੀਂ ਵਿਆਹੀ ਚੂੜੇ ਵਾਲੀ ਨੂੰ ਘਰ ਦੇ ਅੰਦਰ ਹੀ ਮਾਰ ਮੁਕਾਇਆ। ਉਸ ਤੋਂ ਬਾਅਦ ਕੁੜੀ ਦੇ ਪੇਕੇ ਪਰਿਵਾਰ ਦੇ ਵਿੱਚ ਫੋਨ ਕਰਕੇ ਦੱਸਦੇ ਨੇ, ਪਰ ਜਿਸ ਸਮੇਂ ਤੱਕ ਪਰਿਵਾਰਕ ਮੈਂਬਰ ਹਸਪਤਾਲ ਪਹੁੰਚਦੇ ਨੇ ਤਾਂ ਪਤਾ ਲੱਗਦਾ ਹੈ ਕਿ ਕੁੜੀ ਦਮ ਤੋੜ ਚੁੱਕੀ ਹੈ। ਇਹ ਸਾਰੇ ਇਲਜ਼ਾਮ ਕੁੜੀ ਦੇ ਪੇਕੇ ਪਰਿਵਾਰ ਦੇ ਵੱਲੋਂ ਹੀ ਲਗਾਏ ਗਏ ਨੇ। ਇਸ ਕੁੜੀ ਦਾ ਨਾਮ ਹਰਪ੍ਰੀਤ ਕੌਰ ਹੈ, ਜਿਸ ਦਾ ਵਿਆਹ ਮਸਾਂ ਹੀ ਸਾਲ ਕੁ ਪਹਿਲਾਂ ਬਲਕਰਨ ਸਿੰਘ ਨਾਮ ਦੇ ਮੁੰਡੇ ਦੇ ਨਾਲ ਕੀਤਾ ਗਿਆ ਸੀ। ਜੰਗੀ ਰਾਣਾ ਪਿੰਡ ਦੀ ਇਹ ਸਾਰੀ ਘਟਨਾ ਹੈ, ਜਿੱਥੇ ਕਿ ਬੇਰਹਿਮੀ ਦੇ ਨਾਲ ਕੁੜੀ ਨੂੰ ਖਤਮ ਕਰਨ ਦਾ ਇਹ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਲੋਕ ਇਹ ਸੋਚਣ ਦੇ ਲਈ ਮਜਬੂਰ ਹੋ ਗਏ ਨੇ ਕਿ ਆਖਿਰਕਾਰ ਕੁੜੀਆਂ ਨੂੰ ਲੋਕਾਂ ਨੇ ਸਮਝ ਕੀ ਰੱਖਿਆ ਹੈ। ਪਾਲ ਪੋਸ ਕੇ ਮਾਪੇ ਆਪਣੀ ਧੀਆਂ ਨੂੰ ਵੱਡਾ ਕਰਦੇ ਨੇ, ਪੜ੍ਹਾਉਂਦੇ ਨੇ, ਲਿਖਾਉਂਦੇ ਨੇ, ਪਤਾ ਨਹੀਂ ਕਿੰਨੀਆਂ ਹੀ ਬੁਰਾਈਆਂ ਤੋਂ ਉਹਨਾਂ ਨੂੰ ਬਚਾ ਕੇ ਰੱਖਦੇ ਨੇ। ਕਦਮ ਕਦਮ ਤੇ ਡਰ ਲੱਗਦਾ ਹੈ ਕਿ ਕੁੜੀਆਂ ਦੇ ਨਾਲ ਕੁਝ ਗਲਤ ਨਾ ਹੋ ਜਾਵੇ, ਪਰ ਜਦੋਂ ਉਹ ਵਿਆਹ ਕੇ ਆਪਣੇ ਸਹੁਰੇ ਘਰ ਦੇ ਵਿੱਚ ਜਾਂਦੀਆਂ ਨੇ ਤਾਂ ਉੱਥੇ ਉਹਨਾਂ ਨੂੰ ਜ਼ਲੀਲ ਕੀਤਾ ਜਾਂਦਾ ਹੈ, ਬੇਇੱਜ਼ਤੀ ਕੀਤੀ ਜਾਂਦੀ ਹੈ ਅਤੇ ਨਾਲ ਹੀ ਹੱਦ ਤੋਂ ਵੱਧ ਤਸ਼ੱਦਦ ਕੀਤਾ ਜਾਂਦਾ ਹੈ। ਤੇ ਹੁਣ ਤਾਂ ਅੱਤ ਹੀ ਹੋ ਚੁੱਕੀ ਹੈ ਕਿ ਨਿਤ ਦਿਨ ਇਹੋ ਜਿਹੀ ਕੋਈ ਨਾ ਕੋਈ ਖਬਰ ਸਾਹਮਣੇ ਆ ਜਾਂਦੀ ਹੈ, ਜਿਸ ਦੇ ਵਿੱਚ ਪਤਾ ਲੱਗਦਾ ਹੈ ਕਿ ਸਹੁਰੇ ਪਰਿਵਾਰ ਦੇ ਵੱਲੋਂ ਨਵੀਂ ਵਿਆਹੀ ਨੂੰਹ ਨੂੰ ਮਾਰ ਦਿੱਤਾ ਗਿਆ। ਉਹ ਖਬਰ ਹਲੇ ਬਹੁਤੀ ਪੁਰਾਣੀ ਨਹੀਂ ਹੋਈ ਸੀ, ਜਿੱਥੇ ਸੱਸ ਨੇ ਆਪਣੀ ਨੂੰਹ ਨੂੰ ਸਿੱਧਾ ਹੀ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਕਿਉਂਕਿ ਉਸ ਦੇ ਬੱਚਾ ਨਹੀਂ ਹੋ ਰਿਹਾ ਸੀ। ਤੇ ਇੱਧਰ ਹੁਣ ਇਸ ਖਬਰ ਦੇ ਵਿੱਚ ਵੀ ਘਰ ਦੇ ਵਿੱਚ ਬੈਠੀ ਹਰਪ੍ਰੀਤ ਕੌਰ ਨਾਮ ਦੀ ਇਸ ਕੁੜੀ ਨੂੰ ਸਾਰੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਮਿਲ ਕੇ ਮਾਰਨ ਦੇ ਦੋਸ਼ ਕੁੜੀ ਦੇ ਪਰਿਵਾਰ ਦੇ ਵੱਲੋਂ ਲਗਾਏ ਗਏ ਨੇ। ਇਸ ਦੇ ਵਿੱਚ ਕਈ ਹੋਰ ਵੀ ਖੁਲਾਸੇ ਹੋਣਗੇ, ਪਰ ਫਿਲਹਾਲ ਪਰਿਵਾਰਕ ਮੈਂਬਰ ਇਸ ਸੰਬੰਧੀ ਹੋਰ ਕੀ ਕੁਝ ਦੱਸ ਰਹੇ ਨੇ, ਉਹਨਾਂ ਦੀ ਜ਼ੁਬਾਨੀ ਸੁਣਾਂਗੇ। ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਹੋਰ ਕੀ ਕੁਝ ਇਸ ਪਰਿਵਾਰਕ ਮੈਂਬਰਾਂ ਦੇ ਵਿੱਚ, ਇਸ ਵਿਆਹ ਦੇ ਵਿੱਚ, ਇਸ ਰਿਸ਼ਤੇ ਦੇ ਵਿੱਚ ਵਾਪਰਿਆ ਸੀ, ਕਿਉਂਕਿ ਰਿਸ਼ਤਾ ਜੋੜਨ ਤੋਂ ਪਹਿਲਾਂ ਹੀ ਕੁਝ ਗੱਲਾਂ ਖੋਲੀਆਂ ਗਈਆਂ ਸੀ, ਪਰ ਬਾਅਦ ਦੇ ਵਿੱਚ ਮੁੰਡੇ ਵਾਲੇ ਉਹਨਾਂ ਸਾਰੀਆਂ ਗੱਲਾਂ ਤੋਂ ਮੁੱਕਰ ਗਏ ਅਤੇ ਕੁੜੀ ਦੀ ਜਾਨ ਲੈ ਲਈ।
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ। ਆਪਣੀ ਬਹਿਮਣ ਦੀਵਾਨੇ ਤੋਂ ਅੱਜ ਤੋਂ 1.5 ਸਾਲ ਪਹਿਲਾਂ ਕੁੜੀ ਵਿਆਹੀ ਸੀ ਜੰਗੀ ਰਾਣੀ। ਜੰਗੀ ਰਾਣੀ ਜਦੋਂ ਕੁੜੀ ਵਿਆਹੀ ਸੀਗੀ, ਆਪਾਂ ਆਪਣਾ ਬਾਹਰ ਵਿਦੇਸ਼ ਜਾਣ ਦੀ ਉਹਨਾਂ ਨਾਲ ਗੱਲ ਹੋਈ ਹੋਈ ਸੀਗੀ। ਕੁੜੀ ਨੂੰ ਬਾਹਰ ਵਿਦੇਸ਼ ਭੇਜਣਾ ਸੀ, ਵੀਜ਼ਾ ਕੁੜੀ ਦਾ ਆਉਣ ਵਾਲਾ ਸੀਗਾ। ਉਹਨਾਂ ਨੇ ਉਦੋਂ ਸਾਡੇ ਨਾਲ ਗੱਲ ਕਰਕੇ ਵੀ ਅਸੀਂ ਪੈਸੇ ਲਾਵਾਂਗੇ, ਕੁੜੀ ਬਾਹਰ ਭੇਜਾਂਗੇ। ਉਦੋਂ ਬਾਅਦ ਜਦੋਂ ਸ਼ਾਦੀ ਹੋ ਗਈ, 2 ਮਹੀਨਿਆਂ ਬਾਅਦ ਕੁੜੀ ਨੂੰ ਤੰਗ ਕਰਨ ਲੱਗ ਗਏ ਵੀ ਆਪਾਂ ਨਹੀਂ ਬਾਹਰ ਭੇਜਣਾ, ਪਸ਼ੂ ਰੱਖਣੇ, ਐਂ ਕਰਨਾਗਾ। ਉਸ ਤੋਂ ਬਾਅਦ ਫੇਰ 4-5 ਮਹੀਨਿਆਂ ਬਾਅਦ ਰੌਲਾ ਪਿਆ, ਫੇਰ ਪੰਚਾਇਤ 'ਚ ਗੱਲ ਨਿਬੜੀ, ਉਹ ਸਹਿਮਤ ਹੋ ਗਏ ਵੀ ਅਸੀਂ ਭੇਜ ਦਾਂਗੇ। ਜਦੋਂ ਹੁਣ ਘਰੇ ਕੁੜੀ ਦੇ ਕੋਈ ਕਾਗਜ਼ ਪੱਤਰ ਆਉਣ ਲੱਗ ਗਏ ਵਿਦੇਸ਼ ਤੋਂ, ਤੇ ਇਹਨਾਂ ਨੇ ਨਾ ਭੇਜਣ ਦਾ ਕਾਰਨ ਕਰਕੇ ਤੇ ਕੱਲ ਕੁੜੀ ਨੂੰ ਸ਼ਾਮ ਨੂੰ ਮੌਤ ਦੀ ਘਾਟ ਉਤਾਰ ਦਿੱਤਾ ਗਿਆ।
ਕਿਸ ਤਰ੍ਹਾਂ ਆਪਣੇ ਘਰ ਦੁਬਾਰਾ ਕੋਈ ਖਵਾਇਆ ਕਿ ਕਿਵੇਂ?
ਨਹੀਂ, ਇਹ ਮੰਨ ਲਓ ਵੀ ਇਸ ਚੀਜ਼ ਦੇ ਉੱਤੇ, ਆਹ ਚੀਜ਼ ਦੇ ਉੱਤੇ ਛੋਟੇ ਛੋਟੇ ਨਿਸ਼ਾਨ ਨੇ, ਇੱਥੇ ਲਹੂ ਦੇ ਨਿਸ਼ਾਨ ਨੇ। ਕਹਿਣ ਦਾ ਮਤਲਬ ਵੀ ਮੂੰਹ ਘੁੱਟ ਕੇ ਮੌਤ ਕੀਤੀ ਗਈ ਆ।
ਕਿਹੜੇ ਦੇਸ਼ ਭੇਜਣ ਦੀ ਗੱਲ ਹੋਈ ਸੀ?
ਇਹ ਇੰਗਲੈਂਡ ਜੀ। ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਸਰ ਆਪਣੇ ਤੋਂ, ਪ੍ਰਸ਼ਾਸਨ ਤੋਂ ਵੀ ਸਾਡੀ ਮੰਨ ਲਓ ਵੀ ਜੋ ਜੇ ਚਾਰੇ ਦੋਸ਼ੀ ਨੇ, ਨਨਾਣ ਨੇ, ਬਲਕਰਨ ਸਿੰਘ ਆ, ਬੂਟਾ ਸਿੰਘ ਆ, ਉਹਨੇ ਸੱਸ ਆ ਕਰਮਜੀਤ ਕੌਰ, ਇਹਨਾਂ ਦੀ ਗ੍ਰਿਫਤਾਰੀ ਕਰਕੇ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕਿੰਨੀ ਕੁ ਉਮਰ ਸੀ ਲੜਕੀ ਦੀ?
ਇਹ 24-25 ਸਾਲ ਦੀ ਉਮਰ ਸੀ।
ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ। ਮੈਂ ਪੰਚਾਇਤ ਮੈਂਬਰ ਅਤੇ ਕਲੱਬ ਦਾ ਪ੍ਰਧਾਨ ਹਾਂ ਜੀ। ਸਾਡੀ ਬਹਿਮਨ ਦਵਾਨਾ ਜੀ।
ਕਿਹੜੇ ਪਿੰਡ ਦਾ ਜੀ?
ਤੇ ਸਾਡੇ ਪਿੰਡ ਦੀ ਲੜਕੀ ਜਸਮੇਲ ਸਿੰਘ ਦੀ ਸੁਪੁੱਤਰੀ ਹਰਪ੍ਰੀਤ ਕੌਰ ਜੰਗੀ ਰਾਣੇ ਪਿੰਡ ਵਿੱਚ ਵਿਆਹੀ ਹੋਈ ਸੀ, ਜਿਸ ਨੂੰ 1 ਸਾਲ ਤੇ 2 ਮਹੀਨੇ ਹੋ ਗਏ। ਇਹਨਾਂ ਦੇ ਦੱਸਣ ਮੁਤਾਬਕ ਕੱਲ ਸ਼ਾਮ ਨੂੰ ਜਦੋਂ ਇਹਨਾਂ ਨੂੰ ਫੋਨ ਆਇਆ ਵੀ ਤੁਹਾਡੀ ਕੁੜੀ ਨੂੰ ਬਿਮਾਰ ਹੋ ਗਈ ਤੇ ਤੁਸੀਂ ਆਓ, ਪਰ ਇਹਨਾਂ ਦੇ ਜਾਣ ਵੇਲੇ ਨੂੰ ਉਹ ਗਿੱਦੜਬਾਹੇ ਲੈ ਕੇ ਆ ਗਏ ਸੀ, ਜਿੱਥੇ ਕਿ ਉਹ ਮਰੀ ਹੋਈ ਸੀਗੀ। ਤੇ ਅਸੀਂ ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਦੱਸ ਰਹੇ ਸੀ ਵੀ ਉਹ ਵਿਦੇਸ਼ ਭੇਜਣ ਦੀ ਗੱਲ ਹੋਈ ਸੀ ਉਸ
ਉਹ ਵੀ ਗੱਲ ਪਹਿਲਾਂ ਇਹਨਾਂ ਦੀ ਜਦੋਂ ਵਿਆਹ ਤੋਂ ਪਹਿਲਾਂ ਹੀ ਉਹ ਤਾਂ ਗੱਲ ਹੋਈ ਸੀਗੀ ਜੀ ਵੀ ਇਹਨਾਂ ਨੇ ਇਹਨਾਂ ਨੂੰ ਵਿਦੇਸ਼ ਭੇਜਣਾ ਸੀਗਾ ਤੇ ਉਹਦੇ ਸਬੰਧ ਦੇ ਵਿੱਚ ਵੀ ਇਹਨਾਂ ਦਾ ਘਰੇ ਕਲੇਸ਼ ਸੀਗਾ ਜੀ।
ਕਹਿ ਰਹੇ ਸੀ ਵੀ ਮੁੱਕਰਦੇ ਨਜ਼ਰ ਆਉਂਦੇ ਸੀ।
ਉਹ ਪਹਿਲਾਂ ਹੀ ਸਾਡੀ ਪੰਚਾਇਤ ਦੇ ਵਿੱਚ ਸਾਥੋਂ ਪਹਿਲਾਂ ਇਹਨਾਂ ਦੇ ਤੇ ਕਿਸਾਨ ਯੂਨੀਅਨ ਦੇ ਨੁਮਾਇੰਦਿਆਂ ਦੇ ਮੁਤਾਬਕ ਇਹਨਾਂ ਦਾ ਪਹਿਲਾਂ ਰੌਲਾ ਪਿਆ ਸੀ, ਜਿਸ ਦੇ ਵਿੱਚ ਉਹ ਕੁੜੀ ਨੂੰ ਕਹਿ ਰਹੇ ਸੀ ਵੀ ਤੂੰ ਇਹ ਇਸ ਗੱਲ ਤੋਂ ਮੁੱਕਰ ਜਾ, ਪਰ ਉਹ ਕੁੜੀ ਆਪਣੇ ਫੈਸਲੇ ਤੇ ਅਡੱਲ ਸੀਗੀ।
ਹੁਣ ਡੈੱਡ ਬੋਡੀ ਨੂੰ ਕਿੱਥੇ ਲਿਆਂਦਾ ਗਿਆ?
ਹੁਣ ਡੈੱਡ ਬੋਡੀ ਸਿਵਲ ਹਸਪਤਾਲ ਦੇ ਫਰਿੱਜ ਦੇ ਵਿੱਚ ਜਮ੍ਹਾਂ ਕਰਾਇਆ ਹੋਇਆ।
ਪੁਲਿਸ ਪਹੁੰਚ ਚੁੱਕੀ ਹੈ ਜੀ?
ਹਾਂਜੀ, ਪੁਲਿਸ ਪਹੁੰਚ ਚੁੱਕੀ ਹੈ, ਬਿਆਨ ਦਰਜ ਹੋ ਰਹੇ ਆ।
ਮੈਂ ਏਸੀ ਇਕਬਾਲ ਸਿੰਘ, ਥਾਣਾ ਆਨੰਦਗੜ੍ਹ ਤੋਂ ਹਾਂ। ਰਾਤ, ਹਾਂਜੀ।
ਕੀ ਮਾਮਲਾ ਆਇਆ
ਮਾਮਲਾ ਇਹ ਵੀ ਇੱਕ ਲੜਕੀ ਇੱਥੋਂ ਬਹਿਮਣ ਦਵਾਨੇ, ਸੌਰੀ, ਬਹਿਮਣ ਦਵਾਨੇ ਤੋਂ ਰਹੀ ਸੀ, ਹਰਪ੍ਰੀਤ ਕੌਰ ਜੰਗੀ ਰਾਣੀ, ਬਲਕਰਨ ਸਿੰਘ। ਤੇ ਇਹਨਾਂ ਨੇ ਉਦੋਂ ਪਹਿਲਾਂ ਕਿਤੇ ਸ਼ਾਦੀ ਸਮੇਂ ਇਕਰਾਰ ਕੀਤਾ ਸੀ ਕਿ ਅਸੀਂ ਲੜਕੀ ਨੂੰ ਵਿਦੇਸ਼ ਭੇਜਾਂਗੇ ਤੇ ਅਸੀਂ ਆਪਦਾ ਖਰਚਾ ਕਰਾਂਗੇ। ਇਹ ਬੰਦੇ ਨੇ ਬੇਟੀ ਪੜ੍ਹਾਈ ਸੀ ਆਪਦੀ, ਪਰ ਉਹ ਬਾਹਰ ਭੇਜਣ ਵਾਸਤੇ ਖਰਚਾ ਨਹੀਂ ਕਰ ਸਕਦਾ ਸੀ। ਉਹਨਾਂ ਨੇ ਉਦੋਂ ਵਾਅਦਾ ਕੀਤਾ ਸੀ ਵੀ ਅਸੀਂ ਭੇਜਾਂਗੇ, ਪਰ ਹੁਣ ਇਹ ਸਾਲ 6 ਮਹੀਨਿਆਂ ਤੋਂ ਮੁੱਕਰ ਗਏ ਸੀਗੇ। ਹੁਣ ਜਦੋਂ ਕਾਗਜ਼ ਪੱਤਰ ਆਉਣ ਲੱਗ ਗਏ ਲੜਕੀ ਦੇ ਉਧਰ ਬਾਹਰ ਜਾਣ ਤੇ, ਤਾਂ ਉਹ ਇਹਦੇ ਨਾਲ ਕਲੇਸ਼ ਕਰਨ ਲੱਗ ਗਏ। ਤੇ ਕੱਲ ਇਹਨੂੰ ਜਦੋਂ ਦੱਸਿਆ ਲੜਕੀ ਦੇ ਪਿਤਾ ਜਸਮੇਲ ਸਿੰਘ ਨੂੰ ਵੀ ਲੜਕੀ ਗਿੱਦੜਬਾਹਾ ਜੈਨ ਹਸਪਤਾਲ ਹੈ, ਉੱਥੇ ਪੁੱਜਾ ਤਾਂ ਡਾਕਟਰ ਨੇ ਦੱਸਿਆ ਵੀ ਇਹ ਲੜਕੀ ਨੂੰ ਮੌਤ ਹੋਈ, ਇੱਥੇ ਲੈ ਕੇ ਆਂਦੀ। ਤੇ ਉਸ ਤੋਂ ਬਾਅਦ ਇਹਨਾਂ ਨੇ ਲਿਆ ਕੇ ਇੱਥੇ ਸਿਵਲ ਹਸਪਤਾਲ ਡੈੱਡ ਬੋਡੀ ਰੱਖ ਦਿੱਤੀ ਹੈ ਮੋਰਚਰੀ 'ਚ, ਤੇ ਅਸੀਂ ਇਹਦੀ ਕਾਰਵਾਈ ਕਰ ਰਹੇ ਹਾਂ।
ਮੁਕੱਦਮਾ।
ਪਰਚਾ ਦਰਜ ਕਰ ਰਹੇ?
ਹਾਂ, ਮੁਕੱਦਮਾ ਦਰਜ ਹੋ ਰਿਹਾ ਡੋਰੀ ਐਕਟ ਦਾ।
ਕਿਹਦੇ ਬਿਆਨ ਤੇ ਪਰਚਾ ਦਰਜ?
ਇਹ ਜਸਮੇਲ ਸਿੰਘ ਆ ਲੜਕੀ ਦਾ ਪਿਤਾ, ਉਹਦੇ ਬਿਆਨ ਤੇ।
ਕਿਹਦੇ ਕਿਹਦੇ ਤੇ ਪਰਚਾ ਦਰਜ?
ਇਹ ਇਹਦਾ ਜਵਾਈ ਹੈ ਬਲਕਰਨ ਸਿੰਘ, ਲੜਕੀ ਦਾ ਸਹੁਰਾ ਬੂਟਾ ਸਿੰਘ, ਸੱਸ ਕਰਮਜੀਤ ਕੌਰ ਅਤੇ ਉਹਨਾਂ ਦੀ ਇੱਕ ਲੜਕੀ ਅਨਮੈਰਿਡ ਸੁਖਜਿੰਦਰ ਕੌਰ, ਲੜਕੀ ਦੀ ਨਨਾਣ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਰਿਹਾ।
ਇਹ ਮਾਮਲਾ ਬਠਿੰਡਾ ਦੇ ਪਿੰਡ ਜੰਗੀ ਰਾਣਾ ਦਾ ਹੈ, ਜਿੱਥੇ ਇੱਕ ਨਵੀਂ ਵਿਆਹੀ ਕੁੜੀ ਨੂੰ ਸਹੁਰੇ ਪਰਿਵਾਰ ਦੇ ਵੱਲੋਂ ਮਾਰਨ ਦੇ ਇਲਜ਼ਾਮ ਲੱਗੇ ਨੇ। ਪੇਕਾ ਪਰਿਵਾਰ ਦੇ ਵੱਲੋਂ ਦਾਜ ਦੇ ਲਈ ਲੜਕੀ ਨੂੰ ਤੰਗ ਪਰੇਸ਼ਾਨ ਕਰਨ ਦੇ ਆਰੋਪ ਵੀ ਲਗਾਏ ਗਏ ਨੇ। ਜਾਣਕਾਰੀ ਅਨੁਸਾਰ ਹਰਪ੍ਰੀਤ ਕੌਰ ਦਾ ਲਗਭਗ ਸਵਾ ਕੁ ਸਾਲ ਪਹਿਲਾਂ ਹੀ ਬਲਕਰਨ ਸਿੰਘ ਦੇ ਨਾਲ ਵਿਆਹ ਹੋਇਆ ਸੀ। ਹਰਪ੍ਰੀਤ ਨੂੰ ਵਿਦੇਸ਼ ਜਾਣ ਦੇ ਲਈ IELTS ਕਰਵਾਈ ਹੋਈ ਸੀ ਘਰਦਿਆਂ ਨੇ ਅਤੇ ਵਿਆਹ ਤੋਂ ਥੋੜ੍ਹੇ ਸਮੇਂ ਬਾਅਦ ਹੀ ਘਰ ਦੇ ਵਿੱਚ ਇਸੇ ਗੱਲ ਨੂੰ ਲੈ ਕੇ ਝਗੜਾ ਰਹਿਣਾ ਸ਼ੁਰੂ ਹੋ ਗਿਆ। ਲੜਕੀ ਦੇ ਪਿਤਾ ਜਸਮੇਲ ਸਿੰਘ ਵਾਸੀ ਬਹਿਮਣ ਦੀਵਾਨਾ ਨੇ ਦੱਸਿਆ ਕਿ ਉਹਨਾਂ ਵਿਆਹ ਦੇ ਵਿੱਚ ਆਪਣੀ ਲੜਕੀ ਨੂੰ ਹੈਸੀਅਤ ਤੋਂ ਵੱਧ ਕੇ ਦਾਜ ਦਹੇਜ ਦਿੱਤਾ ਸੀ। ਉਹਨਾਂ ਕਿਹਾ ਕਿ ਉਹਨਾਂ ਦੇ ਲੜਕੀ ਨੂੰ ਬਾਹਰ ਵਿਦੇਸ਼ ਭੇਜਣ ਦੇ ਲਈ IELTS ਵੀ ਕਰਵਾਈ ਸੀ। ਵਿਆਹ ਤੋਂ ਪਹਿਲਾਂ ਬਾਹਰ ਜਾਣ ਦੇ ਲਈ ਲੜਕਾ ਪਰਿਵਾਰ ਦੇ ਵੱਲੋਂ ਸਾਰਾ ਖਰਚ ਕਰਨ ਦੇ ਲਈ ਹਾਮੀ ਭਰੀ ਸੀ, ਪਰ ਹੁਣ ਉਹ ਪੈਸੇ ਲਗਾਉਣ ਤੋਂ ਟਾਲ ਮਟੋਲਾ ਕਰ ਰਹੇ ਸੀ ਅਤੇ ਨਾਲ ਹੀ ਹੋਰ ਦਾਜ ਦੀ ਵੀ ਉਹ ਮੰਗ ਕਰਦੇ ਸੀ। ਇਸ ਦੇ ਚਲਦਿਆਂ ਹੀ ਉਹਨਾਂ ਉਸ ਲੜਕੀ ਨੂੰ ਗਲਾ ਘੁੱਟ ਕੇ ਖਤਮ ਕੀਤਾ। ਉਹਨਾਂ ਮੰਗ ਕੀਤੀ ਹੈ ਕਿ ਦਾਜ ਦੇ ਲੋਭੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਸ ਸੰਬੰਧੀ ਥਾਣਾ ਆਨੰਦਗੜ੍ਹ ਦੇ ਸਹਾਇਕ ਥਾਣੇਦਾਰ ਇਕਬਾਲ ਸਿੰਘ ਨੇ ਦੱਸਿਆ ਕਿ ਲੜਕੀ ਹਰਪ੍ਰੀਤ ਕੌਰ ਦੇ ਪਿਤਾ ਜਸਮੇਲ ਸਿੰਘ, ਪੁੱਤਰ ਗੁਰਬਖਸ਼ ਸਿੰਘ ਵਾਸੀ ਬਹਿਮਣ ਦੀਵਾਨਾ ਦੇ ਬਿਆਨਾਂ ਦੇ ਆਧਾਰ ਤੇ ਲੜਕੀ ਦੇ ਪਤੀ ਬਲਕਰਨ ਸਿੰਘ, ਸਹੁਰਾ ਬੂਟਾ ਸਿੰਘ, ਸੱਸ ਗੁਰਮੀਤ ਕੌਰ ਅਤੇ ਨਨਾਣ ਸੁਖਜਿੰਦਰ ਕੌਰ ਦੇ ਵਿਰੁੱਧ ਇਹ ਮਾਮਲਾ ਦਰਜ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਹਾਲੇ ਕਿਸੇ ਦੀ ਵੀ ਗ੍ਰਿਫਤਾਰੀ ਨਹੀਂ ਹੋਈ ਹੈ।